ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ Gavy ਭਾਜੀ, ਕੀ ਹਾਲ ਚਾਲ ਆਪਣੇ ਭਾਜੀ? ਹਾਂਜੀ, ਤੁਹਾਡੀ ਪੋਸਟ ਉਹ ਦੇਖੀ ਮੈਂ, ਤਾਂ ਦੱਸਿਆ ਗਿਆ ਕਿਰਪਾਨ ਸਿੰਘ ਨਾਂ ਦੇ ਆਪਣਾ ਬੰਦਾ ਆ, ਉਹਨੂੰ ਰਿਪਲਾਈ ਕੀਤਾ। ਬਹੁਤ ਵਧੀਆ ਗੱਲ ਹੈ ਜੀ। ਉਹ ਬੰਦਾ ਜਿਹੜਾ ਲੱਗ ਰਿਹਾ ਹਰੇਕ ਵੀਡੀਓ ਜਿੰਨੀਆਂ ਵੀ ਇੱਧਰੋਂ ਵੀਡੀਓ ਪੈ ਰਹੀਆਂ, ਕੋਈ ਰਿਵਰਸ ਮਾਈਗ੍ਰੇਸ਼ਨ ਦੀ ਕਿਸੇ ਵੀ ਚੈਨਲ ਤੇ ਕੋਈ ਵਾਪਸ ਜਾਣ ਦੀ ਗੱਲ ਕਰ ਰਿਹਾ, ਉਹ ਬੰਦਾ ਆ ਕੇ ਮੈਸੇਜ ਉੱਥੇ ਹੀ ਕਰਦਾ ਤੇ ਮੈਸੇਜ ਕਰਕੇ ਨਹੀਂ, ਉਹ ਵਾਰ-ਵਾਰ ਮੈਸੇਜ ਕਰਦਾ, ਜਿੱਦਾਂ ਆਪਣੀ ਜਿੱਦ ਪੁਗਾਉਂਦਾ ਵੀ ਇੱਕ ਵੀਡੀਓ ਤੇ ਆਪਣਾ ਉੱਦਾਂ ਵਿਊ ਦੇ ਦਿਓ ਵੀ ਗੁੱਡ ਆ ਜਾਂ ਚਲੋ ਕੋਈ ਨਹੀਂ ਵੀ ਠੀਕ ਹੈ, ਜਿੱਦਾਂ ਠੀਕ ਲੱਗਦਾ ਸਭ ਨੂੰ। ਨਹੀਂ, ਉਹ ਇੱਦਾਂ ਨਹੀਂ ਕਹਿੰਦਾ ਸਭ ਨੂੰ ਠੀਕ ਵਧੀਆ ਆ ਵੀ ਉੱਥੇ ਜਾਣਾ ਚਾਹੀਦਾ ਆ ਵੀ ਆਪਣਾ ਕੰਮ ਕਾਰ ਕਰੋ, ਉੱਥੇ ਪੰਜਾਬ ਸਾਂਭੋ। ਨਹੀਂ, ਉਹ ਬੰਦਾ ਆਪਣੀ ਜਿੱਦ ਪੁਗਾ ਰਿਹਾ, ਇੱਕ ਇੱਕ ਦੋ ਦੋ ਚਾਰ ਚਾਰ ਪੰਜ ਪੰਜ ਮੈਸੇਜ ਵਾਰ ਤੋਂ ਵਾਰ ਕਰ ਰਿਹਾ ਤਾਂ ਉਹਨਾਂ ਵੀਡੀਓ ਤੇ ਕਰ ਰਿਹਾ ਜਿਹੜਾ ਕੋਈ ਪੰਜਾਬ ਦੀ ਗੱਲ ਕਰਦਾ ਹੈ ਨਾ। ਤਾਂ ਉੱਥੇ ਫਿਰ ਉਹ ਬੰਦਾ ਦੱਸ ਰਿਹਾ ਵੀ ਕਈ ਵੀਡੀਓ ਦੇ ਮੈਸੇਜ ਤੋਂ ਸੇਮ ਸਾਰੀਆਂ ਵੀਡੀਓਜ਼ ਨੂੰ ਰਿਪਲਾਈ ਉਹੀ ਮੈਸੇਜ ਕੀਤੇ ਆ। ਨਾਮ ਬਾਣੀ ਦੀ ਗੱਲ ਦੱਸ ਰਿਹਾ ਨਾ, ਬਹੁਤ ਵਧੀਆ ਗੱਲ ਆ। ਮਨੁੱਖਾ ਜੀਵਨ ਹੀ ਸਾਨੂੰ ਇਸ ਕਰਕੇ ਮਿਲਿਆ ਸੀ ਵੀ ਆਪਾਂ ਨਾਮ ਬਾਣੀ 'ਚ, ਪਰ ਇਹ ਅਕਾਲ ਪੁਰਖ ਦੀ ਕਿਰਪਾ ਨਾਲ ਜਿਹੜਾ ਸਮਾਜਿਕ ਜੀਵਨ ਆ ਉਹ ਵੀ ਅਸੀਂ ਜੀਣਾ ਆ। ਉਹਦੇ ਜੀਂਦੇ ਸਮਾਜਿਕ ਜੀਵਨ ਦੇ ਵਿੱਚ ਰਹਿੰਦਿਆਂ ਹੀ ਆਪਾਂ ਨਾਮ ਬਾਣੀ ਦਾ ਅਭਿਆਸ ਕਰਨਾ ਆ। ਤਾਂ ਜਦੋਂ ਕੋਈ ਪੰਜਾਬ ਦੀ ਗੱਲ ਆਉਂਦੀ, ਉਹ ਬੰਦਾ ਹਰੇਕ ਵੀਡੀਓ ਥੱਲੇ ਬਾਰ-ਬਾਰ ਕਮੈਂਟ ਕਰਕੇ ਜਿੱਦਾਂ ਆਪਣੀ ਗੱਲ ਜਾਣ ਕੇ ਜਿੱਦ ਪੁਗਾ ਰਿਹਾ ਜੀ। ਉਹ ਕਹਿੰਦੇ, ਮੈਂ ਮੈਸੇਜ ਦੇਖਿਆ ਸੀ, ਉਹ ਕਹਿੰਦੇ ਸੀ ਵੀ ਨਸਲ ਖਰਾਬ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ ਨਸਲ ਖਰਾਬ? ਨਸਲਾਂ ਖਰਾਬ ਹੋ ਗਈਆਂ ਪਹਿਲਾਂ ਦੀਆਂ, ਸਾਡੀਆਂ ਹੋ ਗਈਆਂ, ਸਭ ਦੀਆਂ ਹੋ ਗਈਆਂ, ਇਹਨਾਂ ਦੀ ਵੀ ਹੋ ਗਈ ਆ ਜੇ ਪੁਰਾਣਾ ਆਏ ਹੋਣਗੇ ਇਹ ਤਾਂ। ਜੇ ਨਸਲ ਨਹੀਂ ਖਰਾਬ ਹੋਈ ਤਾਂ ਇਹਨਾਂ ਨੂੰ ਕਹੋ ਵੀ ਉੱਥੇ ਜਾ ਕੇ ਆਪਣੇ ਨਿਆਣਿਆਂ ਨੂੰ ਕਹੋ ਵੀ ਚਲੋ ਉੱਥੇ ਰਹੀਏ। ਉੱਥੇ ਵਾਲੇ ਨਿਆਣਿਆਂ ਨੂੰ ਦੁਨੀਆ 'ਚ ਜਿੱਥੇ ਮਰਜ਼ੀ ਲੈ ਜਾਓ ਤੇ ਇੱਥੇ ਵਾਲੇ ਨਿਆਣਿਆਂ ਨੂੰ ਕਹਿ ਕੇ ਚਲੋ, ਜੇ ਵੱਡੇ ਆ ਜਿਹਨਾਂ ਦੇ, ਇਹਨਾਂ ਨੂੰ ਕਹਿ ਦਿਓ ਵੀ ਆਪਣੇ ਜੇ ਤੁਹਾਡੇ ਵੱਡੇ ਨਿਆਣੇ ਤਾਂ ਲੈ ਜਾਓ ਉੱਥੇ, ਲਿਜਾ ਕੇ ਰਹਿ ਕੇ ਦਿਖਾ ਦਿਓ, ਫਿਰ ਪਤਾ ਲੱਗ ਜੂ ਨਸਲ ਖਰਾਬ ਹੋਈ ਆ ਕਿ ਨਹੀਂ, ਨਸਲ ਬਦਲੀ ਆ ਕਿ ਨਹੀਂ। ਇਹ ਬੰਦੇ ਇੰਡੀਆ ਦੀ ਕੋਈ ਵੀਡੀਓ ਆ ਰਹੀ ਆ, ਕੋਈ ਏਜੰਟ ਕੋਈ ਬਾਹਰ ਦੀਆਂ ਗੱਲਾਂ ਕਰ ਰਿਹਾ ਕੋਈ ਜਾਂ ਪੰਜਾਬ ਨੂੰ ਛੱਡਣ ਦੀ, ਉੱਥੇ ਨਹੀਂ ਗੱਲ ਕਰ ਰਿਹਾ ਵੀ ਸਬਰ ਸੰਤੋਖ ਨਾਲ ਬੈਠੋ, ਵੀ ਸੰਤੋਖ ਹੀ ਸਾਰਾ ਕੁਛ ਹੈ, ਸਬਰ ਹੀ ਸਾਰਾ ਕੁਛ ਹੈ ਨਾ, ਨਾਮ ਬਾਣੀ ਨਾਲ ਜੁੜੋ। ਇੱਧਰਲੀਆਂ ਵੀਡੀਓ ਹਰੇਕ ਕਿਸੇ ਵੀ ਚੈਨਲ ਤੇ ਕੋਈ ਨਿੱਕੀ ਮੋਟੀ ਵੀ ਕਿਸੇ ਨੇ ਕੋਈ ਗੱਲ ਕੀਤੀ, ਉੱਥੇ ਜਾ ਕੇ ਵੀ ਭਾਈ ਸਾਹਿਬ ਨੇ ਇਹ ਮੈਸੇਜ ਕਰੀ ਜਾ ਰਹੇ ਆ, ਹਨਾ, ਵਾਰ-ਵਾਰ। ਮੈਂ ਆਪ ਦੁਆਬੇ ਚੋਂ, ਅਸੀਂ ਫੁਕਰੇ ਲੋਕ ਆ ਭਾਜੀ, ਅਸੀਂ ਫੁਕਰਪੁਣੇ ਦੇ ਵਿੱਚ ਉਜਾੜਿਆ ਸਾਰਾ ਕੁਝ ਦੇਖੋ ਦੇਖੀ। ਅੱਜ ਵੀ ਸਭ ਦਾ ਸਰਦਾ, ਜਿਹਦਾ ਨਹੀਂ ਸਰਦਾ ਤੁਸੀਂ ਸੋਚੋ ਉਹ ਬੰਦਾ 10, 20, 30, 40, 50 ਲੱਖ ਰੁਪਈਆ ਕਿੱਥੋਂ ਲਾ ਕੇ ਆਊਗਾ? ਕਿਸੇ ਤੋਂ ਮੰਗ ਕੇ ਆਊਗਾ? ਜਿਹਨੂੰ ਪਤਾ ਮੇਰੀ ਮਾਸੀ ਭੂਆ ਚਾਚੀ ਤਾਈ ਨੇ ਕਿਸੇ ਨੇ ਦੇ ਦੇਣੇ ਆ, ਉਹ ਲਈ ਪੰਜਾਬ ਮਾੜਾ ਆ, ਉਹ ਕਹਿੰਦਾ ਵੀ ਮੈਂ ਬਹੁਤ ਸਰਦਾ ਨਹੀਂ। ਤੇ ਜਿਹਨੂੰ ਨਹੀਂ ਪਤਾ ਮੈਨੂੰ ਕਿਸੇ ਨੇ ਨਹੀਂ ਦੇਣੇ, ਉਹ ਨਜ਼ਾਰੇ ਲੈਂਦਾ, ਉਹ ਕਹਿੰਦਾ ਵਧੀਆ ਜ਼ਿੰਦਗੀ ਜੀ ਰਹੇ, ਹੋਰ ਕੀ ਚਾਹੀਦਾ। ਇਹ ਬਸ ਸਾਨੂੰ ਰੀਸੋ ਰੀਸੀ ਹੁਣ ਵੀਜ਼ੇ ਖੁੱਲ੍ਹੇ ਆ ਪਕੌੜਿਆਂ ਵਾਂਗੂ, ਚੱਲੀ ਚਲੋ ਕੰਮ ਨੂੰ, ਇਹਨਾਂ ਨੂੰ ਲੇਬਰ ਚਾਹੀਦੀ ਆ। ਰੀਸੋ ਰੀਸੀ ਅਸੀਂ ਬਸ ਹੁੰਦਾ ਨਹੀਂ ਵੀ ਪਿੰਡ ਦੇ ਵਿੱਚੋਂ ਇੱਕ ਟਰਾਲੀ ਚੱਲੀ ਆ ਗੁਰੂ ਘਰ ਤੋਂ, ਪਿੰਡ ਦਾ ਜਿਹੜਾ ਵੀ ਹੈਗਾ ਵੀ ਉਹਨੂੰ ਹੁੰਦਾ ਵੀ ਚਲੋ ਆਪਾਂ ਵੀ ਭੱਜ ਕੇ ਵਿੱਚੇ ਬਹਿ ਚਲੋ ਮੱਥਾ ਟੇਕ ਲੈਂਦੇ ਹਾਂ ਉੱਥੇ ਕੀ ਹੈ ਨਾ। ਉਹ ਚੱਕਰ ਆ, ਵੀਜ਼ੇ ਖੁੱਲ੍ਹੇ ਆ, ਲੋੜ ਹੈਗੀ ਨਹੀਂ ਹੈਗੀ, ਬਸ ਰੀਸੋ ਰੀਸੀ ਤੁਰੇ ਆਉਂਦੇ ਆ। ਤੇ ਭਾਈ ਸਾਹਿਬ ਦਾ ਜ਼ਰੂਰ ਆ ਵੀ ਹਰੇਕ ਵੀਡੀਓ ਥੱਲੇ ਇਹੀ ਮੈਸੇਜ ਕਰਦੇ ਆ ਵੀ ਭਾਈ ਜੀ ਪਹਿਲੋਂ ਉਸ ਚੀਜ਼ ਤੇ ਕਰੋ ਵੀ ਜਿਹੜੇ ਪੰਜਾਬ ਤੋਂ ਇੱਧਰ ਨੂੰ ਆ ਰਹੇ ਉਹਨਾਂ ਨੂੰ ਕਹੋ ਸਬਰ ਸੰਤੋਖ ਨਾਲ ਬੈਠੋ, ਨਾਮ ਬਾਣੀ ਹੀ ਸਾਰਾ ਕੁਝ ਆ, ਹਨਾ। ਹਾਂਜੀ, ਨਹੀਂ ਬਹੁਤ ਵਧੀਆ ਭਾਜੀ, ਇਹ ਜਿਹੜੀ ਇੱਕ ਲਹਿਰ ਚੱਲਣੀ ਚਾਹੀਦੀ ਸੀ ਇਹ ਲਹਿਰ ਚੱਲ ਪਈ ਆ ਤੇ ਬਹੁਤ ਵਧੀਆ ਭਾਜੀ, ਤੁਸੀਂ ਆਪਣਾ ਲੱਗੇ ਆ ਜੋਰਾਂ ਸ਼ੋਰਾਂ ਨਾਲ, ਕੋਈ ਚੱਕਰ ਨਹੀਂ, ਆਪਾਂ ਤੁਹਾਡੇ ਨਾਲ ਆ ਤੇ ਆਪਣਾ ਵਧੀਆ ਇਹ ਚੀਜ਼ ਚੱਲੀ ਜਾਣੀ ਚਾਹੀਦੀ ਆ। ਇਹ ਇੱਕ ਕੰਧ ਆ, ਕੰਧ ਹੁਣ ਥੋੜ੍ਹੀ ਥੋੜ੍ਹੀ ਧਿੜਨੀ ਸ਼ੁਰੂ ਹੋ ਗਈ ਆ। ਤੋ ਜਿਹੜੇ ਮੇਰੇ ਵਰਗੇ ਹੋਰ ਸਾਰੀ ਤਕਰੀਬਨ ਫੁਕਰੇ ਉੱਥੋਂ ਆਉਣ ਲਈ ਤੇ ਇੱਥੇ ਮਗਰੋਂ ਵਾਪਸ ਜਾਣ ਲਈ ਉਹਲੇ ਦੇ ਭਾਅ ਨਾਲ ਬੈਠੇ ਸੀ ਵੀ ਬੇਇੱਜ਼ਤੀ ਹੋ ਜਾਣੀ, ਉਹ ਸਾਹਮਣੇ ਆ ਗਈਆਂ ਗੱਲਾਂ ਤਾਂ ਹੁਣ ਲੋਕਾਂ ਨੂੰ ਲੱਗਣ ਲੱਗ ਪਿਆ ਵੀ ਯਾਰ ਇੱਕ ਗੱਲ ਹੀ ਕਲੀਅਰ ਹੋ ਗਈ, ਇਸੇ ਚੱਕਰਾਂ 'ਚ ਤਾਂ ਅਸੀਂ ਬੈਠੇ ਸੀਗੇ। ਇਹ ਲਹਿਰ ਚੱਲਣੀ ਚਾਹੀਦੀ ਆ, ਬਹੁਤ ਵਧੀਆ ਗੱਲ ਹੋ ਗਈ ਭਾਜੀ, ਇਹ ਚੱਲ ਪਈ ਆ ਲਹਿਰ ਤੇ ਹੌਲੀ ਹੌਲੀ ਇਹ ਬਸ ਦੂਜਾ ਪਾਸਾ ਇਹਦਾ ਆਉਣ ਲੱਗ ਪਿਆ ਸਾਹਮਣੇ ਤੇ ਸਾਰਾ ਕੁਛ ਹੋ ਜਾਣਾ। ਗੱਲਾਂ ਬਹੁਤ ਇੱਥੇ ਦੀਆਂ ਮਤਲਬ ਕਲੀਅਰ ਆ, ਤੁਹਾਨੂੰ ਮੈਂ ਇੱਥੇ ਦੀਆਂ ਫੋਟੋਆਂ ਨਿੱਕੀਆਂ ਨਿੱਕੀਆਂ ਭੇਜੂੰਗਾ, ਇੱਥੇ ਬਾਹਰ ਮੈਂ ਤੁਰਿਆ ਫਿਰਦਾ ਜਾਂ ਚੱਲਦਾ ਵੀ ਕਿੱਦਾਂ ਇੱਥੇ ਦੇ ਹਾਲਾਤ ਆ ਨਿੱਕੇ ਨਿੱਕੇ, ਵੀ ਇੱਥੇ ਬੈਠਿਆਂ ਨੂੰ ਲੱਗਦਾ ਵੀ ਇੱਧਰ ਕੁੜੀਆਂ ਮੁੰਡੇ ਆ ਗਏ ਵੀ ਬੜੀਆਂ ਵਧੀਆ। ਮੈਂ ਸੈਂਪਲ ਤੁਹਾਨੂੰ ਭੇਜੂੰਗਾ ਵੀ ਨੋਰਮਲ ਦੇਖਿਓ ਆਲਾ ਦੁਆਲਾ ਵੀ ਤੁਸੀਂ ਕਨੇਡਾ ਕੀ ਆ, ਸੇਮ ਇੱਥੇ ਵਾਲੀ ਧਰਤੀ ਆ, ਉਜਾੜਾ ਜੰਗਲ ਆ, ਇੱਦਾਂ ਹੀ ਧਰਤੀ ਆ, ਇੱਦਾਂ ਹੀ ਕੂੜਾ ਸਿੱਟਿਆ ਆ, ਇੱਦਾਂ ਹੀ ਸਾਰਾ ਕੁਛ ਤੁਹਾਨੂੰ ਭੇਜੂੰਗਾ ਵੀ ਸੇਮ ਹੀ ਆ ਸਾਰਾ ਕੁਛ। ਇਹ ਸਿਰਫ ਅਸੀਂ ਫੁਕਰਪੁਣੇ 'ਚ ਆਏ ਆ ਵੀ ਸਵਰਗ ਨਰਕ ਦੇ ਚੱਕਰ 'ਚ, ਹਾਏ ਉੱਥੇ ਜਾ ਕੇ ਇੱਜ਼ਤ ਵੱਧਦੀ ਆ, ਹਾਏ ਉੱਥੇ ਸੋਹਣੇ ਸੁਨੱਖੇ ਕੱਪੜੇ ਜੇ ਉਹ ਸਾਰਾ ਕੁਛ ਕਲੀਅਰ ਕਰਾਂਗੇ ਵੀ ਬਰਫ਼ 'ਚ 20-20 ਮਾਈਨਸ ਡਿਗਰੀ ਦੇ ਵਿੱਚ ਚੱਪਲਾਂ ਪਾ ਪਾ ਐਡੇ ਐਡੇ ਨਹੁੰ ਕੱਟੇ ਵੀ ਨਹੀਂ ਤੁਰੇ ਫਿਰਦੇ ਲੋਕੀ। ਇੱਥੇ ਸਰ ਫਰਕ ਘੱਟ ਹੀ ਰਿਹਾ ਆ। ਬਾਕੀ ਤਾਂ ਬਹੁਤ ਵਧੀਆ ਭਾਜੀ, ਕੀਪ it up ਤੇ ਆਪਾਂ ਨਾਲ ਆ, ਪੂਰੀ ਇਹ ਲਹਿਰ ਚੱਲਣੀ ਚਾਹੀਦੀ ਆ, ਲਹਿਰ ਚੱਲ ਰਹੀ ਆ, ਚੱਲ ਪਈ ਆ ਜੋਰਾਂ ਸ਼ੋਰਾਂ ਤੇ, ਤੇ ਗੱਲਾਂ ਸਾਹਮਣੇ ਆਉਣੀਆਂ ਚਾਹੀਦੀਆਂ। ਬਾਕੀ ਠੀਕ ਹੈ ਬੰਦੇ ਹੈਗੇ ਕਈ, ਚਲੋ ਹੁੰਦੇ ਹੀ ਆ ਉਹ। ਵੈਸੇ ਮੈਂ ਅੱਗੇ ਵੀ ਮੈਸੇਜ ਦੇਖੇ ਸੀ ਵੀ ਬੰਦਾ ਜਿਹਨੇ ਨਾਮ ਬਾਣੀ ਨਾਲ ਜੁੜਿਆ ਉਹ ਇੱਕ ਵਾਰੀ ਕਿਸੇ ਵੀਡੀਓ 'ਤੇ ਮੈਸੇਜ ਕਰ ਦਿੰਦਾ, ਬੰਦਾ ਜਦੋਂ ਬਾਰ-ਬਾਰ ਆ ਕੇ ਉਹ ਹਰੇਕ ਚੀਜ਼ 'ਤੇ ਜਿੱਦ ਪੁਗਾਉਂਦਾ, ਉਹ ਬੰਦਾ ਆਪ ਟੁੱਟਾ ਹੈ ਉਸ ਚੀਜ਼ ਨਾਲੋਂ। ਬਾਕੀ ਗੁੱਡ ਆ ਭਾਜੀ, ਲੱਗੇ ਰਹੋ, ਕੋਈ ਨਹੀਂ, ਆਪਾਂ ਨਾਲ ਆ। ਆਹ ਦੇਖ ਲਓ ਭਾਜੀ ਕਨੇਡਾ ਦੀਆਂ ਰੂੜੀਆਂ, ਇੱਦਾਂ ਇੱਥੇ ਵੀ ਉਹੀ ਕੁਛ ਆ। ਆਹ ਕੁੜੀਆਂ ਖੜੀਆਂ ਦੇਖ ਲਓ, ਸਾਰੇ ਹੀ ਆਪਣੇ ਪੰਜਾਬੀ ਆ, ਘੱਟੋ ਘੱਟ ਗਿਣ ਲਓ ਕਿੰਨੇ 15 ਜਾਣੇ ਹੋਣੇ ਆ। ਇਹ ਬੱਸ ਦੀ ਵੇਟ ਕਰਦੇ, ਪਿੱਛੇ ਦੇਖੋ ਆਲਾ ਦੁਆਲਾ ਨਿਗਾਹ ਘੁਮਾ ਕੇ, ਕਨੇਡਾ ਹੀ ਆ, ਪੰਜਾਬ ਹੀ ਆ, ਸੇਮ ਇੰਡੀਆ, ਇੱਕੋ ਜਿਹੀ ਧਰਤੀ ਆ। ਤੇ ਇੱਦਾਂ ਹੀ ਆ, ਦੇਖ ਲਓ ਬੱਸ ਦੀ ਵੇਟ ਕਰ ਰਹੇ ਜਿਹੜੇ ਤੋਂ ਗਾਣੇ ਲਾ ਲਾ ਤੁਰੇ ਸੀਗੇ ਜਾਂ ਅਸੀਂ ਕਹਿੰਦੇ ਕਨੇਡਾ ਸਵਰਗ 'ਚ ਚੱਲ ਗਏ। ਇੱਦਾਂ ਠੰਡ ਆ, ਘੱਟੋ ਘੱਟ -15-16 ਆ ਹੁਣ ਜੇ ਦੇ ਸਮੇਂ ਦੀ ਆ ਹੈਗੀ ਹੈ ਨਾ।
ਤੇ ਆ ਦੇਖ ਲਓ ਆਲੇ ਦੁਆਲਾ ਪਿੱਛੇ ਬੱਸ ਦੀ ਵੇਟ ਕਰ ਰਹੇ ਇਦਾਂ ਸਾਰੇ ਪੰਜਾਬੀ ਆ। ਇਦਾਂ ਇਹ ਇੱਕ ਬੱਸ ਅੱਡਾ ਆ, ਇਹ ਤੋਂ ਵੱਡੇ ਵੱਡੇ ਬੱਸ ਅੱਡਿਆਂ ਤੇ ਖੜੇ ਆ 20 20 30 30 40 40 50 50 ਜਾਣੇ, ਤੇ ਸਾਰੇ ਹੀ ਪੰਜਾਬੀ ਮੁੰਡੇ ਕੁੜੀਆਂ ਆ ਭਾਜੀ। ਦੇਖ ਲਓ ਦੁਨੀਆ ਦੇ ਵਿੱਚੋਂ ਜੇ ਕਿਤੇ 70 ਖੜੇ ਤਾਂ ਉਹਦੇ ਵਿੱਚੋਂ 5 ਹੋਰ ਹੋਣਗੇ, ਬਾਕੀ ਸਾਰੇ ਦੇ ਸਾਰੇ 65 ਪੰਜਾਬੀ ਆ। ਤਾਂ ਅਸੀਂ ਕਿੱਦਾਂ ਕਹਿ ਲਈਏ ਲੋੜ ਆ ਸਾਨੂੰ, ਹਨਾ? ਅਸੀਂ ਫੁਕਰਪੁਣੇ ਚ ਆਏ ਆ ਤਾਂ ਵਾਪਸ ਜਾਣ ਨੂੰ ਹਰ ਕੋਈ ਤਿਆਰ ਆ ਭਾਜੀ, ਹਰ ਕੋਈ ਤਿਆਰ ਆ। ਜਿਨ੍ਹਾਂ ਦਾ ਸਮਾਂ ਲੰਘ ਗਿਆ, ਨਿਆਣੇ ਵੱਡੇ ਹੋ ਗਏ, ਉਹਨਾਂ ਨੂੰ ਸਮਝ ਨਹੀਂ ਆਉਂਦੀ, ਪਿੱਛਾ ਗਵਾ ਲਿਆ, ਉਹ ਬੰਦਿਆਂ ਨੂੰ ਥੋੜਾ ਲੱਗਦਾ। ਪਰ ਹਾਂ, ਆਪਾਂ ਥੋੜੀ ਜ਼ਿਆਦੀ ਜ਼ਿਆਦੀ ਖੁੱਲ੍ਹ ਗਏ, ਮੇਰੇ ਵਰਗਾ ਜ਼ਿਆਦਾ ਕਲੀਅਰ ਦੱਸ ਦਿੰਦਾ ਵੀ ਭਾਜੀ ਹੁਣ ਹਜੇ ਨਾ ਬੋਲੇ ਤਾਂ ਬੋਲਣਾ ਕਦੋਂ ਨੂੰ ਆ, ਹਨਾ? ਵੀ ਮਗਰ ਹਰ ਕੋਈ ਤੰਗ ਹੋ ਰਿਹਾ ਇਸੇ ਚੱਕਰ 'ਚ। ਤੋਂ ਵੀਜ਼ੇ ਖੋਲ੍ਹੇ ਆ, ਉਹ ਸਾਰਾ ਪਲਾਨ ਹੀ ਗਿਆ ਭਾਜੀ ਇਹਨਾਂ ਨੂੰ ਇੱਥੋਂ ਇੱਥੋਂ ਹਿਲਾਉਣ ਦੀ ਆ। ਤੇ ਹਾਂ, ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਚੱਲ ਜਾਓ, ਹਾਂ ਇਹਦੇ ਨਾਲ ਦੀ ਜਗ੍ਹਾ ਨਹੀਂ ਮਿਲਣੀ। ਹੋਰ ਨਹੀਂ ਕੁਛ ਭਾਜੀ, ਸਾਰੀ ਦੁਨੀਆ ਘਰਾਂ ਲਈ ਤਾਂ ਭੱਜਦੀ ਆ, ਜਿੰਨੇ ਅਮਰੀਕਾ, ਕਨੇਡਾ, ਇੰਗਲੈਂਡ, ਜਿੰਨੀਆਂ ਵੱਡੀਆਂ ਦੁਨੀਆ ਦੀਆਂ ਕੰਟਰੀਆਂ, ਇਹ ਇੱਕ ਘਰ ਬਣਾਉਣ ਲਈ ਹਰ ਕੋਈ ਭੱਜ ਰਿਹਾ। ਤੋਂ ਅਕਾਲ ਪੁਰਖ ਨੇ ਆਪਾਂ ਨੂੰ ਛੋਟਾ ਆ, ਵੱਡਾ ਆ, ਜਿੱਦਾਂ ਦਾ ਮਰਜ਼ੀ ਆ, ਸਾਨੂੰ ਘਰ ਦਿੱਤਾ ਆ। ਤੇ ਜਿਹਦੇ ਲਈ ਸਾਰੀ ਦੁਨੀਆ ਭੱਜ ਰਹੀ, ਉਹ ਆਪਾਂ ਨੂੰ ਘਰ ਫ੍ਰੀ ਦਿੱਤਾ ਆ ਇੱਥੇ, ਹਨਾ? ਸਭ ਤੋਂ ਵੱਡੀ ਗੱਲ ਆ, ਇੱਥੇ ਗੱਲ ਹੀ ਮੁੱਕ ਜਾਂਦੀ ਸਾਰੀ।